ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, 15 ਅਗਸਤ ਹਿੰਦੁਸਤਾਨ ਵਾਸਤੇ ਇੱਕ ਸੁਨਹਿਰੀ ਸਮਾਂ ਸੀ ਆਜ਼ਾਦੀ ਦਾ ਨਿੱਘ ਮਾਣਨ ਵਾਸਤੇ, ਪਰ ਸਿੱਖ ਖਿੱਤੇ ਵਾਸਤੇ, ਪੰਜਾਬ ਵਾਸਤੇ ਇਹ ਬੜਾ ਵੱਡਾ ਉਜਾੜਾ ਸੀ। ਔਰ ਅੱਜ ਜਦੋਂ 15 ਅਗਸਤ ਦਾ ਦਿਨ ਦੇਸ਼ ਭਰ ਵਿੱਚ ਆਜ਼ਾਦੀ ਦਿਵਸ ਵਜੋਂ ਮਨਾਇਆ ਜਾਂਦਾ ਹੈ, ਕੀ ਮੁਲਕ ਦੇ ਅਹਿਲਕਾਰਾਂ ਨੇ ਕਦੇ ਆਪਣੇ ਦਿਲ 'ਤੇ ਹੱਥ ਰੱਖ ਕੇ ਸੱਚੇ ਦਿਲੋਂ ਇਹ ਸੋਚਿਆ ਹੈ ਕਿ ਆਜ਼ਾਦੀ ਕਿਹਨੂੰ ਕਹਿੰਦੇ ਆ? ਸ਼ਾਇਦ ਬਿਲਕੁਲ ਵੀ ਨਹੀਂ, ਕਿਉਂਕਿ ਜਿਸ ਨੂੰ ਇਹ ਆਜ਼ਾਦੀ ਕਹਿੰਦੇ ਨੇ, ਕਿਸੇ ਵੀ ਤਰ੍ਹਾਂ ਦੀ ਆਜ਼ਾਦੀ ਨਹੀਂ, ਸਗੋਂ ਇੱਕ ਮੁਲਕ ਦੇ ਟੁਕੜੇ ਦਰ ਟੁਕੜੇ ਹੋਣ ਦੀ ਦਾਸਤਾਨ ਹੈ। ਉਹ ਪੰਜਾਬ ਦੀ ਬਰਬਾਦੀ ਦੀ ਦਾਸਤਾਨ ਹੈ ਤੇ ਪੰਜਾਬੀਆਂ ਦੇ ਖੂਨ ਦੀ ਹੋਲੀ ਅਤੇ ਧੀਆਂ ਭੈਣਾਂ ਦੀ ਅਜ਼ਮਤ ਦਾ ਅਜ਼ਾਬ ਹੈ। ਹੱਸਦੇ ਵਸਦੇ ਘਰਾਂ ਦਾ ਉਜਾੜਾ, ਫਿਰਕੂ ਨਫ਼ਰਤ ਦਾ ਤੂਫਾਨ ਹੈ। ਚੰਗੇ ਖਾਂਦੇ ਪੀਂਦੇ ਘਰ ਆਪਣਾ ਸਭ ਕੁਝ ਗਵਾ ਕੇ ਹਿੰਦੁਸਤਾਨ ਦੇ ਵਿੱਚ ਆ ਜਾਂਦੇ ਨੇ, ਨਾ ਜ਼ਮੀਨਾਂ ਮਿਲਦੀਆਂ ਨੇ, ਮੁਜ਼ਾਰਿਆਂ ਵਾਲਾ ਹਾਲ ਬਣ ਕੇ ਬਣ ਜਾਂਦਾ ਹੈ। ਔਰ ਜਿਹੜੀ ਸਾਡੀ ਭਾਈਚਾਰਕ ਸਾਂਝ ਸੀ, ਉਹਦੇ ਵਿਚਕਾਰ ਸਰਹੱਦਾਂ ਦੀ ਲੀਕ ਖਿੱਚ ਕੇ, ਪਿਆਰਿਓ, ਜਿਵੇਂ ਆਮ ਕਹਾਵਤ ਹੈ ਕਿ ਸ਼ੇਹ ਦਾ ਤਕਲਾ ਗੱਡਿਆ ਹੈ, ਭਾਵ ਉਜਾੜੇ ਦਾ, ਉਹ ਚੰਦਰਾ ਸਮਾਂ ਸੀ ਜਦੋਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਲੀਰੋ ਲੀਰ ਕੀਤਾ। ਇਕੱਠੇ ਜੰਮੇ ਪਲੇ ਹਿੰਦੂ, ਸਿੱਖ, ਮੁਸਲਮਾਨ ਵੱਖਰੋ ਵੱਖਰੇ ਕਰ ਦਿੱਤੇ। ਅੱਜ ਵੀ ਉਹ ਮੰਜ਼ਰ ਜਦ ਬਜ਼ੁਰਗਾਂ ਦੀਆਂ ਅੱਖਾਂ ਅੱਗੇ ਘੁੰਮਦਾ ਹੈ ਤਾਂ ਗੱਲ ਕਰਦਿਆਂ ਕਰਦਿਆਂ ਉਹਨਾਂ ਦੇ ਗੱਚ ਭਰ ਆਉਂਦੇ ਨੇ, ਅੱਖਾਂ ਵਿੱਚੋਂ ਨੀਰ ਆਪ ਮੁਹਾਰੇ ਹੀ ਵਗਣਾ ਸ਼ੁਰੂ ਹੋ ਜਾਂਦਾ ਹੈ। ਪਿੱਛੇ ਜਿਹੇ ਪਿਆਰਿਓ ਆਪ ਜੀ ਦੇ ਨਾਲ ਸਾਂਝ ਪਾਈ ਸੀ, ਕਿਵੇਂ ਇੱਕ ਨਗਰ ਦੇ ਵਿੱਚ ਗੁਰਮੁਖ ਪਿਆਰੇ ਰਹਿੰਦੇ ਸੀ। ਇਸ ਵੇਲੇ ਉਹਨਾਂ ਦੇ ਘਰ ਦੇ ਵਿੱਚੋਂ ਦੀ ਕੱਟ ਕੇ ਵੱਡੀ ਸੜਕ ਕੱਢੀ ਹੈ। ਜਦੋਂ ਬੱਸ ਉੱਧਰੋਂ ਲੰਘ ਕੇ ਪੰਜਾਬ ਵਿੱਚ ਦਾਖਲ ਹੁੰਦੀ ਪਿਆਰਿਓ, ਤੇ ਉਹਦੇ ਜਿੱਥੇ ਟਾਇਰ ਛਪਦੇ ਨੇ, ਸੜਕ ਤੋਂ ਲੰਘਦੇ ਨੇ, ਉੱਥੇ ਰੋਜ਼ਾਨਾ ਸਜਦਾ ਕਰਦਾ।
ਇਹ ਮੇਰੇ ਘਰ ਦੀ ਹਵੇਲੀ ਦੇ ਵਿੱਚ ਦੀ ਲੰਘ ਕੇ ਆਈ ਹੈ। ਇਤਨੀ ਭਾਈਚਾਰਕ ਸਾਂਝ ਹੈ ਪਿਆਰਿਓ। ਸੋ ਆਓ ਅੱਗੇ ਆਪਾਂ ਬਚਨ ਕਰੀਏ। ਅੱਜ ਵੀ ਉਹ ਮੰਜ਼ਰ ਜਦੋਂ ਬਜ਼ੁਰਗਾਂ ਦੇ ਅੱਖਾਂ ਅੱਗੇ ਘੁੰਮਦਾ ਹੈ ਪਿਆਰਿਓ, ਤੇ ਬੜਾ ਹਾਲਾਤ ਗਮਗੀਨ ਹੋ ਜਾਂਦੇ। ਹੁਣ ਸਵਾਲ ਇਹ ਹੈ ਕਿ ਪੰਜਾਬੀਆਂ ਨੇ ਕਦੀ ਗੰਭੀਰਤਾ ਨਾਲ ਇਹ ਸੋਚਿਆ ਕਿ ਭਾਰਤ ਵਿੱਚ 15 ਅਗਸਤ, ਜਿਸ ਨੂੰ ਆਜ਼ਾਦੀ ਦੇ ਦਿਹਾੜੇ ਵਜੋਂ ਮਨਾਇਆ ਜਾਂਦਾ ਹੈ, ਉਹ ਪੰਜਾਬੀਆਂ ਵਾਸਤੇ ਖੂਨੀ ਹਨੇਰੀ ਤੇ ਤਬਾਹੀ ਭਰੀ ਸਾਜ਼ਿਸ਼ ਤੇ ਬਰਬਾਦੀ ਦੀ ਦਾਸਤਾਨ ਤੋਂ ਵੱਧ ਹੋਰ ਕੁਝ ਵੀ ਨਹੀਂ। ਦਾਸ ਇੱਕ ਵਾਰ, ਕਿਉਂਕਿ ਅਸੀਂ ਵੀ ਉਸ ਉਜਾੜੇ ਦੇ ਵਿੱਚ ਸ਼ਾਮਲ ਰਹੇ, ਸਾਡਾ ਪਰਿਵਾਰ ਵੀ ਇੱਧਰ ਆਇਆ, ਗਰੀਬ ਹੋਣ ਕਰਕੇ ਆਪਣੀ ਜ਼ਮੀਨ ਵੀ ਨਾ ਲੈ ਸਕੇ। ਉਦੋਂ ਜ਼ਮੀਨਾਂ ਦਾ ਮੁੱਲ ਹੁੰਦਾ ਸੀ ਦਵਾਨੀ, ਚਵਾਨੀ, ਧੇਲੀ ਰੁਪਈਆ। ਭਾਵ ਜਿਹੜੀ ਸਿਰੇ ਦੀ ਜ਼ਮੀਨ ਹੁੰਦੀ ਸੀ, ਉਹਦਾ ਮੁੱਲ ਪੈਂਦਾ ਸੀ 1 ਰੁਪਈਆ। ਪਰ ਰੁਪਈਏ ਵਾਲੀ ਜ਼ਮੀਨ ਪਿਆਰਿਓ ਸ਼ਹਿਰੀ ਇਲਾਕੇ ਦੇ ਵਿੱਚ ਹੁੰਦੀ ਸੀ। ਸੋ ਸਾਡੇ ਪਰਿਵਾਰ ਨੂੰ ਵੀ 4 ਰੁਪਈਏ ਮਿਲੇ ਸੀ, ਜਿਸ ਦੇ ਨਾਲ ਅਗਰ ਬਜ਼ੁਰਗ ਹਿੰਮਤ ਕਰਦੇ ਤਾਂ 4 ਕਿੱਲਿਆਂ ਦੇ ਜੇ ਚੰਗੀ ਜਾਇਦਾਦ ਬਣਾਉਂਦੇ ਤੇ 8 ਕਿੱਲੇ ਬਣਦੇ। ਜੇ ਥੋੜ੍ਹੀ ਜਿਹੀ ਉਦੋਂ ਹਲਕੀ ਆਬਾਦ ਕਰਕੇ ਬਣਾਉਂਦੇ, 16 ਕਿੱਲੇ ਬਣਦੇ ਪਿਆਰਿਓ। ਜੇ ਦੀਵਾਨੀ ਵਾਲੇ ਲੈਂਦੇ ਤੇ 32 ਕਿੱਲੇ ਬਣਦੇ। ਪਰ ਅਫਸੋਸ, ਬਜ਼ੁਰਗ ਅਨਪੜ੍ਹ ਸੀ, ਜਾ ਕੇ ਆਪਣਾ ਖਾਤਾ ਵੀ ਨਾ ਵੇਖ ਸਕੇ। ਔਰ ਜੇ ਅਸੀਂ ਥੋੜ੍ਹੇ ਜਿਹੇ ਵੱਡੇ ਹੋਏ, ਸਮਾਂ ਆਇਆ, ਸਾਨੂੰ ਉਸ ਕਾਗਜ਼ ਦਾ ਪਤਾ ਲੱਗਾ ਪਿਆਰਿਓ। ਪਹਿਲਾ ਉਜਾੜਾ ਸਾਡਾ 47 ਵਾਲਾ ਸੀ ਤੇ ਦੂਜਾ ਸਾਡਾ ਫਿਰ 88 ਦੇ ਵਿੱਚ ਹੋ ਗਿਆ। 88 ਦੇ ਵਿੱਚ ਹੜ੍ਹ ਆਇਆ, ਸਾਰਾ ਕੁਛ ਪਾਣੀ ਦੇ ਵਿੱਚ ਵਹਿ ਗਿਆ, ਉਹ ਕਾਗਜ਼ ਵੀ ਵਹਿ ਗਿਆ। ਕੱਖਾਂ ਤੋਂ ਹੌਲੇ ਹੋ ਗਏ ਤੇ ਪਿਆਰੋ ਆਪਣੀ ਮਿਹਨਤ ਮਜ਼ਦੂਰੀ ਕਰਕੇ ਡੰਗ ਟਪਾਈ ਅੱਜ ਤੱਕ ਕਰ ਰਹੇ ਹਾਂ। ਇੱਕ ਘੜੁੱਕਾ ਜਿਹਾ ਬਣਾਇਆ, ਉਹਦੇ ਤੇ ਕੀ ਮੱਝ ਲੈ ਕੇ ਇੱਕ ਵਾਰ ਅਸੀਂ ਮਾਲਵੇ ਦੇ ਇੱਕ ਨਗਰ ਦੇ ਵਿੱਚ ਪਿਆਰਿਓ ਗਏ ਤੇ ਬੜਾ ਪੁਰਾਣਾ ਬਜ਼ੁਰਗ ਬੈਠਾ ਮੈਂ ਵੇਖਿਆ ਤੇ ਬੜੀਆਂ ਪੁਰਾਣਾ ਇੱਟਾਂ ਲੱਗੀਆਂ ਤੇ ਘਰ ਵੇਖਿਆ। ਤੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਉੱਭਰਿਆ ਤੇ ਮੈਂ ਬਾਪੂ ਜੀ ਨੂੰ ਪੁੱਛਿਆ, ਬਾਪੂ ਜੀ, ਤੁਸੀਂ ਕਿੱਥੋਂ ਦੇ ਜੰਮਪਲ ਹੋ? ਕਹਿੰਦੇ ਜੀ, ਅਸੀਂ ਇਸੇ ਨਗਰ ਦੇ ਜੰਮਪਲ ਹਾਂ। ਮੈਂ ਕਿਹਾ, ਫਿਰ ਜਿਹੜਾ ਇਹ ਘਰ ਬਣਿਆ ਹੈ, ਉਹ ਤੁਸੀਂ ਆਪ ਬਣਾਇਆ? ਕਹਿੰਦੇ ਜੀ ਨਹੀਂ, ਸਾਨੂੰ ਤਾਂ ਕੋਈ ਇੰਨੀ ਜਾਣਕਾਰੀ ਵੀ ਨਹੀਂ, ਸਾਡੇ ਦਾਦੇ ਦੇ ਵੇਲੇ ਦਾ ਬਣਿਆ ਹੋਇਆ ਹੈ, ਸਾਡੀ ਸੰਭਾਲਾਂ ਤੋਂ ਪਹਿਲਾਂ ਪੱਕੇ ਮਕਾਨ ਬਣੇ ਹੋਏ ਪਿਆਰਿਓ।
ਮੇਰੇ ਮੂੰਹੋਂ ਸਹਿਜ ਸੁਭਾਅ ਨਿਕਲਿਆ, ਬਾਪੂ ਜੀ, ਤੁਹਾਡਾ ਸਾਡਾ ਬਸ ਇੰਨਾ ਕੁ ਫਰਕ ਹੈ। ਕਹਿਣ ਲੱਗਾ, ਪੁੱਤਰ, ਮੈਨੂੰ ਗੱਲ ਸਮਝਾ ਜਾ, ਮੇਰੇ ਸਮਝ ਤੋਂ ਬਾਹਰ ਦੀ ਗੱਲ ਹੈ। ਮੈਂ ਕਿਹਾ, ਬਾਪੂ ਜੀ, ਸਾਡੇ ਬਾਪ ਦਾਦੇ ਪਾਕਿਸਤਾਨ ਚੋਂ ਉੱਜੜ ਕੇ ਆਏ ਨੇ। ਉਸ ਉਜਾੜੇ ਦੇ ਵਿੱਚ ਸਾਰਾ ਕੁਛ ਗਵਾ ਕੇ ਜਦੋਂ ਇੱਧਰ ਆ ਗਏ, ਕਦੀ ਕਿਤੇ ਪੈਲੀ ਲੈ ਲਈ, ਮੁਜ਼ਾਰੇ ਬਣ ਕੇ ਕਦੇ ਕਿਤੇ ਪੈਲੀ ਵਾਹ ਲਈ, ਕਿਤੇ ਠੇਕੇ ਤੇ ਲੈ ਲਈ, ਹਿੱਸੇ ਤੇ ਲੈ ਲਈ। ਅੱਜ ਤੱਕ ਗੁਜ਼ਾਰਾ ਕਰਦੇ ਆਉਂਦੇ, ਆਪਣੀ ਜ਼ਮੀਨ ਜਾਇਦਾਦ ਨਹੀਂ ਲੈ ਸਕੇ। ਹੁਣ ਦੂਜਾ ਕਹਿਰ ਸਾਡੇ ਤੇ ਵਰਤਿਆ ਕਿ ਜਿਹੜੇ ਕੱਚੇ ਮਕਾਨ ਸੀ 88 ਦੇ ਵਿੱਚ ਸਾਡੇ, ਉਹ ਵੀ ਢਹਿ ਗਏ। ਹੁਣ ਸਾਡੇ ਕਿਸੇ ਬੱਚੇ ਦਾ ਵਿਆਹ ਸ਼ਾਦੀ ਕਰਨਾ ਹੋਵੇ ਤੇ ਪਹਿਲਾਂ ਸੋਚੀਦਾ ਹੈ ਕਿ ਘਰ-ਬਾਰ ਚੰਗਾ ਬਣਿਆ ਹੋਵੇ, ਮਕਾਨ ਬਣਿਆ ਹੋਵੇ, ਕਮਰਾ ਬਣਿਆ ਹੋਵੇ, ਜਿੱਥੇ ਲਿਆ ਕੇ ਨੂੰਹ ਰਾਣੀ ਨੂੰ ਨਿਵਾਸ ਕਰਾਉਣਾ ਹੈ। ਜੇ ਘਰ ਹੀ ਨਹੀਂ ਬਣਿਆ ਹੋਵੇਗਾ ਤੇ ਅਗਲਾ ਘਰ ਵੇਖੇਗਾ, ਵਿਆਹ ਫੇਰ ਹੀ ਕਰੇਗਾ ਨਾ। ਜਦੋਂ ਘਰ ਹੀ ਨਹੀਂ ਬਣਿਆ ਤੇ ਅਗਲੇ ਵੀ ਅੱਖਾਂ ਨਹੀਂ ਚੁੱਕਦੇ, ਅਗਲੇ ਘਰ ਵੇਖ ਕੇ ਪਿੱਛੇ ਮੁੜ ਜਾਂਦੇ ਨੇ। ਸੋ ਮੈਂ ਕਿਹਾ, ਬਾਪੂ, ਤੁਹਾਡਾ ਸਾਡਾ ਬਸ ਇਹ ਫਰਕ ਆ, ਅਸੀਂ ਘਰ ਢਹਿੰਦੇ ਗਏ, ਬਣਾਉਂਦੇ ਗਏ, ਤੁਹਾਡੇ ਪੁਰਾਣੇ ਘਰ ਨੇ, ਤੁਹਾਡੀ ਮਾਇਆ ਜਿਹੜੀ ਸੀ ਉਹ ਜਮ੍ਹਾਂ ਹੁੰਦੀ ਗਈ ਤੇ ਵੱਧਦੀ ਗਈ, ਅੱਜ ਤੁਸੀਂ ਸੁਖੀ ਹੋ। ਸੋ ਇਸ ਤੋਂ ਅੱਗੇ ਪਿਆਰਿਓ, 14 ਅਤੇ 15 ਤਰੀਕ ਅਗਸਤ ਮਹੀਨਾ 1947 ਨੂੰ 50 ਲੱਖ ਪੰਜਾਬੀ ਉੱਜੜ ਚੁੱਕੇ ਸਨ ਤੇ 10 ਲੱਖ ਦੇ ਕਰੀਬ ਮਾਰੇ ਜਾ ਚੁੱਕੇ ਸਨ। 60,000 ਦੇ ਲਗਭਗ ਔਰਤਾਂ ਦਾ ਉਧਾਲਾ ਤੇ ਬਲਾਤਕਾਰ ਹੋ ਚੁੱਕੇ ਸਨ। ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਮਾਪਿਆਂ ਦੇ ਬੱਚੇ, ਸੁਹਾਗਣਾਂ ਦੇ ਸੁਹਾਗ, ਪਰਿਵਾਰਾਂ ਦੇ ਪਰਿਵਾਰ ਵਿਛੜ ਚੁੱਕੇ ਸਨ। ਮਜ਼ਹਬੀ ਬੁਰਛਾਗਰਦੀ ਨੇ ਹਰ ਪਾਸੇ ਖੂਨ ਦੀਆਂ ਨਦੀਆਂ ਵਹਾਈਆਂ ਤੇ ਪੰਜਾਬ ਦੇ ਦਰਿਆ ਖੂਨ ਰੱਤੇ ਤੇ ਧਰਤੀ ਖੂਨ ਨਾਲ ਲੱਥ-ਪੱਥ ਹੋਈ। ਸ਼ਰਾਰਤੀਆਂ ਨੇ ਪਿਆਰਿਓ, ਇੱਧਰੋਂ ਜਾਂਦੇ ਮੁਸਲਮਾਨਾਂ ਦੀ ਗੱਡੀ ਦੀ ਗੱਡੀ ਲਹੂ ਲੁਹਾਨ ਕਰਕੇ, ਵੱਢ ਟੁੱਕ ਕਰਕੇ ਜਦੋਂ ਉੱਧਰ ਭੇਜੀ, ਲਾਹੌਰ ਜਾਂਦਿਆਂ ਜਾਂਦਿਆਂ ਪਿਆਰਿਓ ਰੌਲਾ ਪੈ ਗਿਆ ਤੇ ਉੱਧਰ ਮੁਸਲਮਾਨਾਂ ਨੇ ਵੀ ਜਦ ਆਪਣੇ ਭਰਾਵਾਂ ਦਾ ਖੂਨ ਵਹਿੰਦਾ ਵੇਖਿਆ ਤੇ ਆਪਣੇ ਹੀ ਭਰਾ ਜਿਹੜੇ ਸਿੱਖ ਪਰਿਵਾਰ ਉੱਧਰੋਂ ਆ ਰਹੇ ਸੀ, ਉਹਨਾਂ ਨਾਲ ਖੂਨ ਦੀ ਹੋਲੀ ਖੇਡਣੀ ਸ਼ੁਰੂ ਕੀਤੀ, ਜਿਸ ਦੇ ਸਿੱਟੇ ਵਜੋਂ ਪਿਆਰਿਓ 10 ਲੱਖ ਦੇ ਕਰੀਬ ਸਾਡੇ ਭੈਣ ਭਾਈ ਮਾਰੇ ਗਏ, 50 ਲੱਖ ਪੰਜਾਬੀ ਉਜੜ ਗਏ। ਸੋ ਇਸ ਹਨੇਰੀ ਦੇ ਵਿੱਚ ਜਿੱਧਰ ਨੂੰ ਕਿਸੇ ਨੂੰ ਰਸਤਾ ਲੱਭਿਆ, ਉਧਰਲੇ ਪਾਸੇ ਨੂੰ ਹੀ ਹੋ ਤੁਰਿਆ। ਬੇਸ਼ੱਕ ਕਿਸੇ ਵੀ ਧਰਮ ਅਕੀਦੇ ਨਾਲ ਵਾਸਤਾ ਰੱਖਣ ਵਾਲੇ ਨਹੀਂ ਸੀ ਜਨੂੰਨੀ, ਪਰ ਹੈਨ ਤਾਂ ਮੂਲ ਰੂਪ ਵਿੱਚ ਪੰਜਾਬੀ। ਤੇ ਕਹਿਣ ਦਾ ਭਾਵ ਕਿ ਦੋਵੇਂ ਪਾਸੇ ਹੀ ਭਰਾ ਮਰੇ, ਪੰਜਾਬੀ ਮਰੇ। ਪੰਜਾਬੀ ਬੋਲੀ ਤੇ ਵਿਰਸੇ ਦਾ ਘਾਣ ਹੋਇਆ, ਸੱਭਿਆਚਾਰ ਮਲੀਆ ਮੇਟ ਹੋ ਗਿਆ। 85% ਕੁਰਬਾਨੀਆਂ ਦੇਣ ਵਾਲਿਆਂ ਨਾਲ ਜ਼ਬਾਨੀ ਕਲਾਮੀ ਵੱਡੇ ਵੱਡੇ ਦਾਅਵੇ ਕੀਤੇ ਗਏ। ਉਹਨਾਂ ਦਾਅਵਿਆਂ ਦੇ ਵਿੱਚ ਵੱਡੇ ਲੀਡਰਾਂ ਨੂੰ ਲਾਲਚ ਦੇ ਵਿੱਚ ਲੈ ਲਿਆ, ਜਿਵੇਂ ਪਿਆਰਿਓ ਅੱਜ ਵੀ ਹੁੰਦਾ ਹੈ। ਇਸ ਨੂੰ ਕਹਿੰਦੇ ਨੇ ਸਿਆਸਤ। ਜਿਸ ਵੇਲੇ ਬਲਦੇਵ ਸਿੰਘ ਨੇ ਤੇ ਮਾਸਟਰ ਤਾਰਾ ਸਿੰਘ ਨੇ ਗੱਲਬਾਤ ਕੀਤੀ, ਵੱਖਰਿਆਂ ਵੱਖਰਿਆਂ ਇਹਨਾਂ ਨੇ ਗੱਲਬਾਤ ਕਰ ਲਈ। ਚਿੱਠੀਆਂ ਪਾਈਆਂ ਗਈਆਂ, ਇੱਕ ਮੁਸਲਮਾਨਾਂ ਨੂੰ ਚਿੱਠੀ ਮਿਲੀ, ਇੱਕ ਪਿਆਰਿਓ ਸਿੱਖਾਂ ਨੂੰ ਚਿੱਠੀ ਮਿਲਣੀ ਸੀ, ਯਾਨੀ ਕਿ ਪਹੁੰਚ ਗਈ, ਤੇ ਤੀਜੀ ਚਿੱਠੀ ਹਿੰਦੂਆਂ ਨੂੰ ਮਿਲੀ। ਸਾਰਿਆਂ ਨੂੰ ਇੱਕ ਟੇਬਲ 'ਤੇ ਇਕੱਠਿਆਂ ਕਰਕੇ ਅੰਗਰੇਜ਼ ਸਮਝ ਚੁੱਕੇ ਸੀ ਕਿ ਜਿਹੜਾ ਸਾਰਾ ਦਾਰੋਮਦਾਰ ਹੈ ਉਹ ਸਿੱਖਾਂ ਕਰਕੇ ਹੀ ਇਹ ਸੰਭਵ ਹੋਇਆ ਹੈ, ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਸਿੱਖ ਕੌਮ ਨੂੰ ਵੱਧ ਤੋਂ ਵੱਧ ਸਤਿਕਾਰ ਦਿੱਤਾ ਜਾਵੇ, ਉਹਨਾਂ ਨੂੰ ਆਪਣਾ ਖਿੱਤਾ ਦਿੱਤਾ ਜਾਵੇ, ਉਹਨਾਂ ਨੂੰ ਆਪਣਾ ਘਰ ਦਿੱਤਾ ਜਾਵੇ, ਰਹਿਣ ਬਸੇਰਾ ਦਿੱਤਾ ਜਾਵੇ, ਜਿੱਥੇ ਉਹ ਆਜ਼ਾਦੀ ਦਾ ਨਿੱਘ ਮਾਣ ਸਕਣ। ਪਰ ਪਿਆਰਿਓ, ਇੱਕ ਦਿਨ ਪਹਿਲਾਂ ਹੀ ਨਹਿਰੂ ਬੜਾ ਤੇਜ਼ ਸੀ, ਨਹਿਰੂ ਬੜਾ ਡੂੰਘਾ ਸਿਆਸਤਦਾਨ ਸੀ। ਉਸ ਨੇ ਸਿੱਖਾਂ ਨੂੰ ਸੱਦ ਕੇ ਬਲਦੇਵ ਸਿੰਘ ਨੂੰ ਵੱਖਰਾ ਕਰ ਲਿਆ, ਮਾਸਟਰ ਤਾਰਾ ਸਿੰਘ ਨੂੰ ਵੱਖਰਾ ਕਰ ਲਿਆ। ਮਾਸਟਰ ਤਾਰਾ ਸਿੰਘ ਨੂੰ ਕਹਿਣ ਲੱਗੇ, ਪਿਆਰਿਆ, ਜਿਹੜੇ ਦਿੱਲੀ ਦੇ ਵਿੱਚ ਤੇਰੇ ਕਾਰੋਬਾਰ ਨੇ ਉਹ ਸਾਰੇ ਖਤਮ ਹੋ ਜਾਣਗੇ, ਪੰਜਾਬ ਲੈ ਕੇ ਕੀ ਕਰੇਗਾ? ਲਾਲਚ ਦਿੱਤਾ ਗਿਆ, ਲਾਲਚ ਦੇ ਵਿੱਚ ਮਾਸਟਰ ਜੀ ਵੀ ਆ ਗਏ। ਦੂਜੇ ਬੰਨੇ ਬਲਦੇਵ ਸਿੰਘ ਨੂੰ ਕਿਹਾ, ਭਾਈ ਤੇਰੇ ਟਾਟਾ ਨਗਰ ਵਾਲੇ ਕਾਰਖਾਨੇ ਜਿਹੜੇ ਨੇ ਉਹ ਬੰਦ ਹੋ ਜਾਣਗੇ, ਤੇਰੇ ਕਾਰੋਬਾਰ ਤਬਾਹ ਹੋ ਜਾਣਗੇ, ਤੈਨੂੰ ਪੰਜਾਬ 'ਚੋਂ ਕੀ ਮਿਲੇਗਾ? ਸੋ ਜਿਵੇਂ ਪਿਆਰਿਓ ਅੱਜ ਵੀ ਹੁੰਦਾ ਆ, ਪਿੱਛੇ ਸਾਡੇ ਨਾਲ ਜਿਸ ਵੇਲੇ ਕਿਸਾਨਾਂ ਦੀ ਸਟੇਜ ਲੱਗੀ ਤੇ ਸਟੇਜ ਤੋਂ ਜਿਹੜੇ ਸੰਗਤ ਦੇ ਨਾਲ ਪਿਆਰ ਰੱਖਣ ਵਾਲੇ ਸੀ ਪਿਆਰਿਓ, ਉਹਨਾਂ ਨੇ ਉੱਥੇ ਵੀ ਬੋਲ ਦਿੱਤਾ ਸੀ ਕਿ ਸੰਗਤ ਜੀ, ਤੁਹਾਡੀ ਕੁਰਬਾਨੀ ਸਿਰ ਮੱਥੇ, ਪਰ ਜਿਹੜੇ ਅਸੀਂ ਉੱਚੀਆਂ ਸਟੇਜਾਂ 'ਤੇ ਬੋਲਦੇ ਹਾਂ, ਕੱਲ੍ਹ ਨੂੰ ਅਸੀਂ ਬੇਈਮਾਨ ਹੋ ਜਾਣਾ ਹੈ। ਤੇ ਹੋਇਆ ਵੀ ਇਸੇ ਤਰ੍ਹਾਂ ਹੀ।
ਸੋ ਕਹਿਣ ਦਾ ਭਾਵ ਪਿਆਰਿਓ, ਇਹਨਾਂ ਨੇ ਗੱਲ ਮੰਨ ਕੇ ਮੀਟਿੰਗ ਵਿੱਚ ਜਾਣ ਦਾ ਬਾਈਕਾਟ ਕਰ ਦਿੱਤਾ। ਅੰਗਰੇਜ਼ਾਂ ਨੇ ਬੜਾ ਜ਼ੋਰ ਲਾਇਆ, ਪਰ ਸਿੱਖ ਕੌਮ ਦੇ ਆਗੂਆਂ ਨੇ ਸਾਡਾ ਘਾਣ ਕਰਕੇ ਰੱਖ ਦਿੱਤਾ, ਮਲੀਆ ਮੇਟ ਕਰਕੇ ਰੱਖ ਦਿੱਤਾ। ਆਪਦੀਆਂ ਜਾਇਦਾਦਾਂ ਬਾਰੇ ਸੋਚ ਲਿਆ, ਸਿੱਖ ਕੌਮ ਵਾਸਤੇ ਨਾ ਸੋਚਿਆ ਤੇ ਅਖੀਰ 15 ਅਗਸਤ ਲਾਲ ਕਿਲ੍ਹੇ 'ਤੇ ਤਿਰੰਗਾ ਝੁਲਦਿਆਂ ਹੀ ਸਭ ਕੁਝ ਕਫੂਰ ਹੋ ਗਏ। ਜਦੋਂ ਅਗਲੇ ਦਿਨ ਮਿਲਣ ਵਾਸਤੇ ਪੰਡਤ ਨਹਿਰੂ ਨੂੰ ਗਏ ਮਿਲਣ, ਤੇ ਜਿਹੜੇ ਪਿਆਰੇ ਉਹਨੇ ਵਾਅਦੇ ਕੀਤੇ ਸੀ, ਵਾਅਦਿਆਂ ਤੋਂ ਬਿਲਕੁਲ ਮੁੱਕਰ ਗਿਆ, ਕਾਗਜ਼ ਪਾੜ ਕੇ ਸੁੱਟ ਦਿੱਤਾ। ਕਹਿਣ ਲੱਗਾ, ਸਾਨੂੰ ਆਜ਼ਾਦੀ ਤੁਸਾਂ ਦਵਾ ਦਿੱਤੀ ਹੈ, ਇਹਦੋਂ ਅੱਗੇ ਜੱਦੋ-ਜਹਿਦ ਆਪਣੀ ਜਾਰੀ ਰੱਖੋ, ਤੁਸੀਂ ਗੁਲਾਮ ਦੇ ਗੁਲਾਮ ਹੋ, ਤੁਸੀਂ ਇੱਕ ਜਰਾਇਮ ਪੇਸ਼ਾ ਲੋਕ ਹੋ, ਤੁਹਾਡਾ ਕੰਮ ਹੀ ਇਹ ਹੈ ਵੱਢਣਾ, ਟੁੱਕਣਾ, ਮਾਰਨਾ ਕਰਨਾ, ਇਸ ਵਾਸਤੇ ਤੁਹਾਡੇ ਹਾਲਾਤ ਉਸੇ ਤਰ੍ਹਾਂ ਉਸੇ ਰਹਿਣਗੇ। ਜਿਨ੍ਹਾਂ ਕੁਰਬਾਨੀਆਂ ਦਿੱਤੀਆਂ ਉਹ ਪਿਆਰਿਓ ਰਾਤੋਂ ਰਾਤ ਫਾਡੀ ਕਰ ਦਿੱਤੇ, ਜਿਨ੍ਹਾਂ ਕੁਝ ਵੀ ਨਾ ਕੀਤਾ ਚੀਚੀ ਨੂੰ ਖੂਨ ਲਗਾ ਕੇ ਸ਼ਹੀਦ ਬਣ ਗਏ। 15 ਅਗਸਤ ਤੋਂ ਬਾਅਦ ਲਹਿੰਦੇ ਤੇ ਚੜ੍ਹਦੇ ਦੋਹੀਂ ਪਾਸੇ ਵਸਦੇ ਪੰਜਾਬੀਆਂ ਨਾਲ ਜੋ ਕਰਵਾਈ ਗਈ ਤੇ ਅਜੇ ਵੀ ਜਾਰੀ ਹੈ, ਉਸ ਬਾਰੇ ਕੋਈ ਖੁਲਾਸਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਪੰਜਾਬ ਦਾ ਬੱਚਾ ਬੱਚਾ ਸਭ ਕੁਝ ਜਾਣਦਾ ਹੈ। 15 ਅਗਸਤ ਪੰਜਾਬ ਦੇ ਇਤਿਹਾਸ ਦਾ ਸਿਆਹ ਕਾਲਾ ਦਿਨ ਹੈ। ਇਸ ਦਿਨ ਅੰਗਰੇਜ਼ ਤਾਂ ਹਿੰਦੁਸਤਾਨ ਛੱਡ ਕੇ ਵੇਚ ਕੇ ਚਲੇ ਗਏ, ਪਰ ਮੁਲਕ ਆਜ਼ਾਦ ਨਹੀਂ ਹੋਇਆ, ਸਗੋਂ ਟੋਟੇ ਟੋਟੇ ਹੋ ਗਿਆ। ਇਸ ਦੇ ਟੁਕੜੇ ਹੋਏ ਮੁਲਕ ਨੂੰ ਪਿਛਲੇ 77 ਸਾਲ ਤੋਂ ਕੌਣ ਸ਼ੈਤਾਨ ਕਿਵੇਂ ਆਜ਼ਾਦੀ ਦਾ ਨਾਮ ਦੇ ਕੇ ਹਰ ਸਾਲ ਜਸ਼ਨ ਮਨਾ ਰਿਹਾ ਹੈ, ਇਹ ਬਿਲਕੁਲ ਹੀ ਸਾਡੀ ਸਮਝ ਤੋਂ ਪਰੇ ਦੀ ਗੱਲ ਹੈ। ਇਸ ਤੋਂ ਵੀ ਵੱਡੀ ਮੂਰਖਤਾ ਵਾਲੀ ਗੱਲ ਹੈ ਕਿ ਸਾਡੇ ਵਿੱਚੋਂ ਬਹੁਤਿਆਂ ਨੂੰ ਕਦੇ ਵਿਚਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਫਿਰ ਲੋੜ ਹੀ ਨਹੀਂ ਸਮਝੀ ਕਿ ਆਜ਼ਾਦੀ ਦੀ ਪਰਿਭਾਸ਼ਾ ਕੀ ਹੁੰਦੀ ਹੈ ਤੇ ਇਹਦੀ ਆਜ਼ਾਦੀ ਦਾ ਕੋਈ ਫਰੰਟ ਐਸਾ ਨਹੀਂ ਜਿਸ 'ਤੇ ਹਰ ਮੁਹਤਾਜ ਤੇ ਸਿੱਖ ਕੌਮ ਨੇ ਵੱਧ ਚੜ੍ਹ ਕੇ ਹਿੱਸਾ ਨਾ ਪਾਇਆ ਹੋਵੇ। ਭਾਵੇਂ ਸਿੱਖ ਕੌਮ ਦੀ ਆਬਾਦੀ ਉਸ ਸਮੇਂ 1.5% ਸੀ, ਆਜ਼ਾਦੀ ਲਈ ਕੀਤੀਆਂ ਕੁਰਬਾਨੀਆਂ ਪਿਆਰਿਓ 90% ਤੋਂ ਉੱਪਰ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਲੰਮੀ ਗੁਲਾਮੀ ਨੇ ਦੇਸ਼ ਦੀ ਵੀਰਤਾ, ਅਣਖ ਤੇ ਗੈਰਤਾ ਨੂੰ ਪੈਰਾਂ ਥੱਲੇ ਰੋਲ ਕੇ ਰੱਖ ਦਿੱਤਾ ਸੀ। ਅਸਲ ਵਿੱਚ 1521 ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਕਤ ਤੇ ਮੀਰ ਬਾਬਰ ਨੂੰ ਜਾਬਰ ਆਖਿਆ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ। ਪਿਆਰਿਓ, ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਕੀਤੀ ਤੇ ਸਿੱਖ ਗੁਰੂਆਂ ਵਿੱਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ।
65-71 ਦੀਆਂ ਜੰਗਾਂ ਦੇ ਵਿੱਚ ਅੱਗੇ ਹੋ ਕੇ ਹਿੱਸਾ ਲਿਆ ਸਿੱਖ ਕੌਮ ਨੇ। ਦੇਸ਼ ਦੀ ਸੁਤੰਤਰਤਾ ਦਾ ਕੋਈ ਅਜਿਹਾ ਅੰਦੋਲਨ ਨਹੀਂ ਜਿਸ ਵਿੱਚ ਸਿੱਖਾਂ ਨੇ ਅੱਗੇ ਹੋ ਕੇ ਕੁਰਬਾਨੀ ਨਾ ਕੀਤੀ ਹੋਵੇ। 1849 ਵਿੱਚ ਸਿੱਖਾਂ ਨੇ ਅੰਗਰੇਜ਼ਾਂ ਨਾਲ ਭਾਰਤ ਦੀ ਆਜ਼ਾਦੀ ਦੀ ਆਖਰੀ ਜੰਗ ਲੜੀ। ਇਸ ਪਿੱਛੋਂ ਸਿੱਖਾਂ ਦੀ ਹਾਰ ਦਾ ਕਾਰਨ ਬਣਾ ਕੇ, ਹਾਰ ਕਾਰਨ ਸੰਪੂਰਨ ਭਾਰਤ ਅੰਗਰੇਜ਼ੀ ਰਾਜ ਦੇ ਵਿੱਚ ਮਿਲਾ ਲਿਆ, ਡੋਗਰਿਆਂ ਦੀਆਂ ਗੱਦਾਰੀਆਂ ਕਰਕੇ, ਸਾਡੇ ਸਿੱਖਾਂ ਦੀਆਂ ਗੱਦਾਰੀਆਂ ਕਰਕੇ। ਅਪ੍ਰੈਲ 1919 ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਵਿਖੇ ਜਲ੍ਹਿਆਂਵਾਲੇ ਬਾਗ ਦਾ ਖੂਨੀ ਕਾਂਡ ਹੋਇਆ, ਜਿਸ ਵਿੱਚ ਸ਼ਹੀਦ ਹੋਣ ਵਾਲੇ 1300 ਦੇਸ਼ ਭਗਤਾਂ ਵਿੱਚੋਂ 769 ਸਿੱਖ ਸੂਰਬੀਰ ਸਨ। ਲੰਮੇ ਸੰਘਰਸ਼ ਤੋਂ ਬਾਅਦ ਦੇਸ਼ ਆਜ਼ਾਦ ਹੋਇਆ ਤੇ ਇਸ ਵਿੱਚ ਸਿੱਖਾਂ ਦੇ ਆਪਸੀ ਆਪਣੀ ਆਬਾਦੀ ਦੇ ਅਨੁਪਾਤ ਤੋਂ ਕਿਤੇ ਵੱਧ ਯੋਗਦਾਨ ਪਾਇਆ। 15 ਅਗਸਤ ਉਹ ਦਿਨ ਭਾਰਤ ਆਜ਼ਾਦ ਜ਼ਰੂਰ ਹੋਇਆ ਸੀ, ਪਰ ਪੰਜਾਬ ਦੇ ਪਿਆਰੇ ਟੁਕੜੇ ਟੁਕੜੇ ਹੋ ਗਏ। ਪੰਜਾਬ ਦੇ ਲੋਕ ਅੱਜ ਵੀ ਨਹੀਂ ਭੁੱਲ ਰਹੇ ਕਿ ਸਾਡੇ ਨਾਲ ਹੋਇਆ ਤੇ ਹੋਇਆ ਕੀ। ਅੱਜ ਵੀ ਉਹ ਗੁਲਾਮੀ ਦੇ ਪਰਾਂ ਹੇਠਾਂ ਆਪਣੀ ਜ਼ਿੰਦਗੀ ਜਿਊ ਰਹੇ ਨੇ, ਪਰ ਸਮਝ ਨਹੀਂ ਆਉਂਦੀ, ਨਾ ਤਾਂ ਸਾਡੇ ਲੀਡਰਾਂ ਦੇ ਵਿੱਚ ਕਾਇਆ ਰਹਿ ਗਈ ਹੈ ਤੇ ਪਿਆਰਿਓ, ਨਾ ਹੀ ਸਾਡੀ ਕੌਮ ਦੇ ਵਿੱਚ ਕੋਈ ਅਣਖ ਜਾਗਦੀ ਹੈ। ਇਸ ਵਾਸਤੇ ਅਸੀਂ ਪਿਆਰਿਓ ਗੁਲਾਮ ਦੇ ਗੁਲਾਮ ਰਹਿ ਗਏ, ਅੱਗੇ ਨਹੀਂ ਵਧ ਸਕੇ। ਸੋ ਇਹ ਸੀ ਪਿਆਰਿਓ ਅੱਜ ਦੀ ਕਹਾਣੀ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਆਜ਼ਾਦੀ ਦਿਵਸ ਨਹੀਂ, ਗੁਲਾਮੀ ਦਿਵਸ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਖਿਮਾ ਦਾ ਜਾਚਕ ਦਾਸ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।